ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈਗਾ ਮਾਈਕਲ ਸਿੰਘ, ਮੈਂ ਨੈਸ਼ਨਲ ਐਨਜ਼ੈਕ ਸੈਕਟਰੀ ਹਾਂ। ਇੱਥੇ ਅੱਜ ਅਸੀਂ ਸਾਈਟ ਇਨਸਪੈਕਸ਼ਨ ਕਰਾਈ ਸੀਗੀ ਸਾਡੀ ਸਿਡਨੀ ਸਿੱਖ ਗੇਮਸ ਦੀ ਵੈਨਿਊ ਦੀ।
ਕਿ ਮੈਂ ਅੱਜ ਕਮੇਟੀ ਵੱਲੋਂ, ਐਨਜ਼ੈਕ ਮੇਨ ਨੈਸ਼ਨਲ ਕਮੇਟੀ ਵੱਲੋਂ ਸੱਦੇ ਤੇ, ਜਿਹੜੀ ਕਿ ਲੋਕਲ ਸਿਡਨੀ ਕਮੇਟੀ ਨੇ ਸਾਨੂੰ ਸੱਦਿਆ ਆ ਇਹ ਆਪਣੇ ਸਾਂਝ ਪਾਉਣ ਲਈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਦੀਪ ਭਿੰਡਰ ਹੈ ਜੀ ਤੇ ਮੈਂ ਐਨਸੈਕ ਕਮੇਟੀ ਦਾ ਟ੍ਰੈਜਰਰ ਹਾਂ। ਤੇ ਇਹਨਾਂ ਦੀਆਂ ਤਿਆਰੀਆਂ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਸਾਰੀ ਕਮੇਟੀ ਨੇ ਹੀ ਕਾਫੀ, ਔਰ ਅੱਗੋਂ ਆਉਣ ਵਾਲਾ ਟਾਈਮ ਇਹਨਾਂ ਨੂੰ ਹੋਰ ਵੀ ਮਿਹਨਤ ਕਰਨੀ ਪੈਣੀ ਹੈ, ਪਰ ਤਿਆਰੀਆਂ ਬਹੁਤ ਵਧੀਆ ਚੱਲ ਰਹੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੋਤੀ ਅਮਰਜੋਤ ਗੁਰਾਇਆ ਤੇ ਮੈਨੂੰ ਮਾਣ ਮਹਿਸੂਸ ਹੁੰਦਾ ਆ ਕਿ ਮੈਂ ਅੱਜ ਕਮੇਟੀ ਵੱਲੋਂ, ਐਨਜ਼ੈਕ ਮੇਨ ਨੈਸ਼ਨਲ ਕਮੇਟੀ ਵੱਲੋਂ ਸੱਦੇ ਤੇ, ਜਿਹੜੀ ਕਿ ਲੋਕਲ ਸਿਡਨੀ ਕਮੇਟੀ ਨੇ ਸਾਨੂੰ ਸੱਦਿਆ ਆ ਇਹ ਆਪਣੇ ਸਾਂਝ ਪਾਉਣ ਲਈ ਕਿ ਦੇਖੋ ਜੀ, ਆਹ ਅਸੀਂ ਤਿਆਰੀਆਂ ਕੀਤੀਆਂ ਆ। ਤੇ ਮੈਂ ਕਹੂੰਗੀ ਕਿ ਮੈਂ ਬੀਇੰਗ ਅ ਕਲਚਰਲ ਕੋਆਰਡੀਨੇਟਰ ਬਹੁਤ ਹੀ ਜ਼ਿਆਦਾ ਇੰਪ੍ਰੈਸ ਹੋਈ ਆ, ਮੇਨ ਕਰਕੇ ਮਿਸਟਰ ਖਹਿਰਾ ਸਾਹਿਬ, ਜਿਨ੍ਹਾਂ ਨੇ ਕਿ ਮੈਨੂੰ ਸਾਰਾ ਜਾਣੂ ਕਰਵਾਇਆ ਕਿ ਕਲਚਰਲ ਪ੍ਰੋਗਰਾਮ ਦੇ ਵਿੱਚ ਕੀ ਹੋ ਰਿਹਾ। ਉਹਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਦੋ ਸਟੇਜਾਂ ਜਿਹੜੀਆਂ ਚੱਲਣਗੀਆਂ ਪੂਰੇ 3 ਦਿਨ, ਤੇ ਇੱਕ ਜਿਹਨੂੰ ਆਪਾਂ ਕਲਚਰਲ ਸਟੇਜ ਕਹਿ ਦਿੰਦੇ ਆ ਤੇ ਇੱਕ ਹੋਊਗੀ ਪੰਜਾਬੀ ਸੱਥ। ਤੇ ਤਿੰਨੇ ਦਿਨ ਹੀ ਉਹਨਾਂ ਨੇ ਮੈਨੂੰ ਦੱਸਿਆ ਕਿ ਕੋਈ 9 ਕੁ ਸੈਗਮੈਂਟਸ ਜਿਹੜੀਆਂ ਉਹ ਚੱਲਣਗੀਆਂ। ਉਹਨਾਂ ਵਿੱਚੋਂ ਇੱਕ ਸੈਗਮੈਂਟ ਜਿਹੜੀ ਆ ਉਹ ਹੋਊਗੀ ਓਪਨਿੰਗ ਸੈਰੇਮਨੀ ਦੀ, ਜਿਹਦੇ ਵਿੱਚ 250 ਪਾਰਟੀਸਪੈਂਟਸ ਜਿਹੜੇ ਆ ਜਿਨ੍ਹਾਂ ਨੇ ਪਰਫਾਰਮੈਂਸ ਉੱਥੇ ਸ਼ੋਅ ਕਰਨੀ ਓਪਨਿੰਗ ਸੈਰੇਮਨੀ ਤੇ, ਤੇ ਬਾਕੀ 8 ਸੈਗਮੈਂਟਸ ਨੂੰ 3 ਦਿਨਾਂ ਦੇ ਵਿੱਚ ਉਹ ਡਿਵਾਈਡ ਕਰਨਗੇ। ਤੇ ਪਤਾ ਲੱਗਾ ਹੈ ਕਿ 12 MC ਆ ਤੇ ਬਹੁਤ ਸੁਣ ਕੇ ਖੁਸ਼ੀ ਹੋਈ ਆ। ਤੇ I think ਮੈਂ ਤੇ ਇਹੀ ਕਹੂੰਗੀ ਕਿ looking forward to see the event ਕਿ ਕਿੱਦਾਂ ਇਹ ਐਗਜ਼ੀਕਿਊਟ ਹੋਊਗਾ ਤੇ ਬਹੁਤ ਕੁਝ ਸਿੱਖਣ ਨੂੰ ਵੀ ਮਿਲੂਗਾ। ਤੇ ਬਹੁਤ ਬਹੁਤ ਧੰਨਵਾਦ ਲੋਕਲ ਕਮੇਟੀ ਨੂੰ ਸਾਨੂੰ ਇੱਥੇ ਸੱਦਣ ਦਾ।
Thank you. ਮੇਰਾ ਨਾਮ ਹੈਗਾ
Might have to cut.
ਉਹ ਹੈਗਾ ਤੁਹਾਡੇ ਲੱਗੇ ਹੋਇਆ।
ਓਕੇ, ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈਗਾ ਮਾਈਕਲ ਸਿੰਘ, ਮੈਂ ਨੈਸ਼ਨਲ ਐਨਜ਼ੈਕ ਸੈਕਟਰੀ ਹਾਂ। ਇੱਥੇ ਅੱਜ ਅਸੀਂ ਸਾਈਟ ਇਨਸਪੈਕਸ਼ਨ ਕਰਾਈ ਸੀਗੀ ਸਾਡੀ ਸਿਡਨੀ ਸਿੱਖ ਗੇਮਸ ਦੀ ਵੈਨਿਊ ਦੀ। ਨੈਸ਼ਨਲ ਕਮੇਟੀ ਮੈਂਬਰਸ ਆ ਰਹੇ ਫਰੋਮ ਬ੍ਰਿਸਬਨ ਇੱਥੇ ਇਨਸਪੈਕਸ਼ਨ ਕਰਨ ਨੂੰ ਤੇ ਕਾਫੀ ਆਈਡੀਆ ਸ਼ੇਅਰ ਕੀਤੇ ਲੋਕਲ ਕਮੇਟੀ ਨਾਲ ਨੈਸ਼ਨਲ ਕਮੇਟੀ jointly. Coffee large undertaking ਹੈ and planning is going very well. So they ਬਹੁਤ excited ਹੈ ਵੀ ਸਿਡਨੀ ਹੋਸਟ ਕਰੋਗੇ National Sikh Games. Thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਦੀਪ ਭਿੰਡਰ ਹੈ ਜੀ ਤੇ ਮੈਂ ਐਨਸੈਕ ਕਮੇਟੀ ਦਾ ਟ੍ਰੈਜਰਰ ਹਾਂ ਤੇ ਅੱਜ ਅਸੀਂ ਆਏ ਸੀ ਲੋਕਲ ਕਮੇਟੀ ਦੇ ਸੱਦੇ ਤੇ ਇੱਥੋਂ ਦੇ ਵੈਨਿਊਜ਼ ਦੇਖਣ ਤੇ ਇਹਨਾਂ ਦੀਆਂ ਤਿਆਰੀਆਂ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਸਾਰੀ ਕਮੇਟੀ ਨੇ ਹੀ ਕਾਫੀ, ਔਰ ਅੱਗੋਂ ਆਉਣ ਵਾਲਾ ਟਾਈਮ ਇਹਨਾਂ ਨੂੰ ਹੋਰ ਵੀ ਮਿਹਨਤ ਕਰਨੀ ਪੈਣੀ ਹੈ, ਪਰ ਤਿਆਰੀਆਂ ਬਹੁਤ ਵਧੀਆ ਚੱਲ ਰਹੀਆਂ ਨੇ ਤੇ ਸਿਡਨੀ ਦੀਆਂ ਗੇਮਾਂ ਸਭ ਤੋਂ ਵੱਡੀਆਂ ਗੇਮਾਂ ਇਸ ਮਤਲਬ ਹੁਣ ਤੱਕ ਦੀਆਂ ਗੇਮਾਂ ਹੋਣ ਜਾ ਰਹੀਆਂ ਨੇ। ਤੁਹਾਨੂੰ ਸਾਰਿਆਂ ਨੂੰ ਸੱਦਾ ਦਿੰਨੇ ਆ ਐਨਸੈਕ ਕਮੇਟੀ ਵੱਲੋਂ, ਤੁਸੀਂ ਹੁੰਮ ਹੁਮਾ ਕੇ ਪਹੁੰਚੋ, ਕਮੇਟੀ ਦਾ ਸਾਥ ਦਿਓ ਤੇ ਸਾਰਿਆਂ ਦਾ ਸਤਿਕਾਰ ਕਰੋ। ਕਮੇਟੀ ਦੇ ਬਹੁਤ ਮਿਹਨਤਾਂ ਲੱਗਦੀਆਂ ਨੇ ਇਹਨਾਂ ਚੀਜ਼ਾਂ ਦੇ ਪਿੱਛੇ। ਤੁਸੀਂ ਜੇ ਆਉਂਦੇ ਹੋ, ਤੁਸੀਂ ਧਿਆਨ ਰੱਖੋ ਕਿ ਰਬਿਸ਼ ਨਹੀਂ ਇੱਧਰ ਉੱਧਰ ਸਿੱਟਣਾ, ਤੁਸੀਂ ਧਿਆਨ ਰੱਖੋ ਕਿ ਸਾਰਿਆਂ ਨਾਲ ਪਿਆਰ ਨਾਲ ਰਹਿਣਾ। ਅਸੀਂ ਇਹਨਾਂ ਗੇਮਾਂ ਨੂੰ ਇਸੇ ਤਰ੍ਹਾਂ ਅੱਗੋਂ ਚਲਾਉਂਦੇ ਰਹਿਣਾ। ਇਸੇ ਦੇ ਨਾਲ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਓਕੇ।
ਸਾਰੇ ਭਾਗ ਲੈਣ ਵਾਲੇ ਖਿਡਾਰੀ ਖਿਡਾਰਨਾਂ ਨੂੰ ਬੇਨਤੀ ਹੈ ਕਿ ਜਿਹੜੀਆਂ ਮੁਸ਼ਕਲਾਂ ਪਹਿਲੇ ਆਉਣ ਵਾਲੇ ਸਿੱਖ ਖੇਡਾਂ ਵਿੱਚ ਸਾਨੂੰ ਪਿਛਲੀਆਂ ਖੇਡਾਂ ਵਿੱਚ ਆਈਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਇੱਕ ਦੂਜੇ ਨੇ ਸਾਰਿਆਂ ਦਾ ਸਹਿਯੋਗ ਦੇਣਾ ਔਰ ਜਿੱਤ ਹਾਰ ਦੀ ਪਰਵਾਹ ਨਾ ਕਰਦਿਆਂ ਔਰ ਗੁਰੂ ਨਾਨਕ ਪਾਤਸ਼ਾਹ ਸਿੱਖ ਖੇਡਾਂ ਦੀ ਮਹੱਤਤਾ ਜਿਹੜੀ ਹੈ ਉਹਦੇ ਬਾਰੇ ਉਹਨੂੰ ਗਿਆਨ ਉਹਨੂੰ ਤਾਂ ਮੱਦੇਨਜ਼ਰ ਰੱਖਦਿਆਂ ਔਰ ਤੁਸੀਂ ਸਾਰਿਆਂ ਨੇ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਖੇਡਾਂ ਨੂੰ ਕਾਮਯਾਬ ਬਣਾਉਣਾ। ਇਸ ਤੋਂ ਇਲਾਵਾ ਜਿਹੜੇ ਸਾਡੇ ਦਰਸ਼ਕ ਵੀਰ ਭੈਣ ਭਰਾ ਆਉਣੇ ਆ, ਉਹਨਾਂ ਨੂੰ ਬੇਨਤੀ ਹੈ ਕਿ ਪਿਛਲੀਆਂ ਕੁਝ ਕੁ ਖੇਡਾਂ ਦੇ ਦੌਰਾਨ ਸਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਇਹਨਾਂ ਤਿੰਨਾਂ ਦਿਨਾਂ ਦੇ ਦੌਰਾਨ ਆਈਆਂ, ਜਿਨ੍ਹਾਂ ਚੋਂ ਬਹੁਤ ਵੱਡੀ ਮੁਸ਼ਕਲ ਜਿਹੜੀ ਉਹ ਇੱਕ ਇਹ ਸੀ ਕਿ ਸਾਡੀ ਉੱਥੇ ਕਲੀਨਿੰਗ ਦੀ ਜਿਹੜੀ ਔਰ ਸਫਾਈ ਦਾ ਧਿਆਨ ਜਿਹੜਾ ਹੈ ਉਹ ਆਪਾਂ ਸਾਰਿਆਂ ਦੀ ਜ਼ਿੰਮੇਵਾਰੀ ਰਲ ਮਿਲ ਕੇ ਹੈ। ਸੋ ਜੇਕਰ ਉਹਨਾਂ ਤਿੰਨਾਂ ਦਿਨਾਂ ਦੇ ਦੌਰਾਨ ਤੁਸੀਂ ਘਰੋਂ ਕੋਈ ਵੀ ਚੀਜ਼ ਲੈ ਕੇ ਆਉਂਦੇ ਹੋ ਤੇ ਮੇਕ ਸ਼ੋਰ ਕਰਿਓ, ਇਸ ਗੱਲ ਨੂੰ ਤੁਸੀਂ ਯਕੀਨੀ ਬਣਾਇਓ ਕਿ ਤੁਸੀਂ ਜਿਹੜੀ ਆਪਣੀ ਰਬਿਸ਼ ਹੈ ਉਸ ਨੂੰ ਆਪਣੇ ਝੋਲੇ 'ਚ ਪਾ ਕੇ ਵਾਪਸ ਆਪਣੇ ਘਰ ਲੈ ਜਾਣਾ। ਜੇਕਰ ਇਸ ਤੋਂ ਇਲਾਵਾ ਰਬਿਸ਼ ਤੁਹਾਨੂੰ ਕੋਈ ਗਰਾਊਂਡਾਂ 'ਚ ਤਿੰਨੇ ਦਿਨਾਂ ਵਿੱਚ ਦਿਖੇ ਤੇ ਤੁਸੀਂ ਚੱਕ ਕੇ ਉਹਨਾਂ ਨੂੰ ਮੁਹੱਈਆ ਕੀਤੇ ਬਿਨ ਜਿਹੜੇ ਨੇ ਉਹਨਾਂ ਵਿੱਚ ਪਾ ਦੇਣਾ। ਜੇਕਰ ਤੁਹਾਨੂੰ ਬਿਨ ਭਰੇ ਦਿਸਣ ਤੇ ਘਰੋਂ ਸਾਰਿਆਂ ਨੇ ਇੱਕ ਇੱਕ ਵੱਡਾ ਲਿਫਾਫਾ ਆਪਣੇ ਕੋਲ ਲੈ ਕੇ ਆਉਣਾ ਤੇ ਆਪਾਂ ਉਸ ਰਬਿਸ਼ ਨੂੰ ਆਪਣੀ ਕਾਰ ਜਿਹੜੀ ਹੈ ਉਹਦੇ ਬੂਟ ਵਿੱਚ ਲਿਜਾ ਕੇ ਵਾਪਸ ਆਪਣੇ ਘਰਾਂ ਦੇ ਬਿਨਾਂ 'ਚ ਪਾਉਣਾ, ਤਾਂ ਕਿ ਜਿਹੜੀ ਆਪਣੀ ਇੱਜ਼ਤ ਹੈ ਉਹ ਇਸ ਗੱਲ ਨਾਲ ਵਧੇ ਕਿ ਸਾਡੇ ਭਾਈਚਾਰੇ ਵਿੱਚ ਜਿਹੜਾ ਸਫਾਈ ਦਾ ਖਿਆਲ ਹੈ ਔਰ ਇਹ ਖਾਸ ਤੌਰ ਤੇ ਰੱਖਿਆ ਜਾਂਦਾ। ਇਸ ਬੇਨਤੀ ਨੂੰ ਜ਼ਰੂਰ ਕਬੂਲ ਕਰਨਾ ਜੀ।